ਕਹਿੰਦੇ ਨੇ ਕਿ ਤਖਤ ਬਹੇ ਤਖਤੇ ਕੇ ਲਾਇਕ ਜੇਕਰ ਦੇਸ਼ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਦੇ ਵਿੱਚ ਜੋ ਰਾਜਾ ਹੈ, ਜੋ ਵੀ ਉਹ ਜਿਸ ਤਖਤ ਤੇ ਬੈਠਾ ਹੈ, ਜੇਕਰ ਉਹ ਉਸ ਤਖਤ ਦੀ ਯੋਗ ਵਰਤੋਂ ਕਰਦਾ ਹੋਵੇ ਪ੍ਰਜਾ ਦੀ ਪੰਚਾਇਤ ਭਲਾਈ ਦਾ ਧਿਆਨ।
ਲੰਗਰ ਨਹੀਂ ਦੇ ਰਹੇ
ਦੋ ਦੋ ਕਰਕੇ ਹੋਰ
ਅਹ ਵੀਰ ਜੀ ਲੰਗਰ ਲੰਗਰ ਦੇ ਦਿੱਤੇ ਤੁਸੀਂ ਅਹ ਕੀ ਗੱਲਬਾਤ ਹੋਈ ਇਹਨਾਂ ਨਾਲ?
ਨਹੀਂ ਨਹੀਂ ਡਾਕਟਰ ਗਏ ਨੇ ਆਰਮੀ।
ਬਿਲਕੁਲ ਜੀ ਬਿਲਕੁਲ, ਇਹ ਫੌਜ ਵਾਲੇ ਨੇ ਪਹਿਲਾਂ ਪ੍ਰਸ਼ਾਸਨ ਵੀ ਇਕੱਠਾ ਹੋਇਆ ਹੈ।
ਜੀ
ਡਾਕਟਰ ਕਹਿੰਦੇ ਨੇ ਸਾਨੂੰ ਡਾਕਟਰੀ ਦਾ ਪ੍ਰੂਫ ਦੇ ਕੇ ਅਸੀਂ ਲੰਗਰ ਦੇ ਦਾਂਗੇ ਜੀ।
ਅੱਛਾ ਜੀ, ਇਹਨਾਂ ਨੇ ਪ੍ਰੂਫ ਦਿਖਾਏ ਨੇ ਡਾਕਟਰੀ?
ਨਹੀਂ ਜੀ, ਡਾਕਟਰੀ ਦਾ ਪ੍ਰੂਫ ਅਸੀਂ ਦੇਖਣਾ ਚਾਹੁੰਦੇ ਹਾਂ ਜੀ।
ਅੱਛਾ ਜੀ, ਡਾਕਟਰੀ ਦੇ ਪ੍ਰੂਫ ਤੁਸੀਂ ਦਿਖਾਤੇ ਮੈਮ?
एएमसी का हम डॉक्टर आर्मी मेडिकल कोर होता है।
ਅੱਛਾ ਜੀ।
ਹਾਂਜੀ ਬਿਲਕੁਲ ਓਕੇ ਜੀ, ਅਸੀਂ ਇਹਨਾਂ ਨੂੰ ਲੰਗਰ ਦੀ ਇਜਾਜ਼ਤ ਦੇ ਦਾਂਗੇ ਬਿਲਕੁਲ ਜੀ ਬਿਲਕੁਲ।
ਓਕੇ ਓਕੇ ਓਕੇ। ਤੁਸੀਂ ਲੰਗਰ ਦੇ ਰਹੇ ਹੋ ਉਹਨਾਂ ਨੂੰ? ਠੀਕ ਹੈ ਜੀ ਸ਼ੁਕਰੀਆ।
ਠੀਕ
ਲਾਲੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੁਣ
ਕਿਸ
ਮੈਡੀਕਲ ਹਾਂਜੀ ਹਾਂਜੀ।
ਉਰੇ ਮਿਲਟਰੀ
ਮਿਲਟਰੀ ਨੂੰ ਰੋਕਿਆ ਗਿਆ ਜੀ ਕਿਸ ਤਰ੍ਹਾਂ?
ਨਹੀਂ ਇਹ ਤਾਂ ਅਹ, ਫੌਜ ਦੀ ਜਿਹੜੀ ਇੱਕ ਡਾਕਟਰ ਦੀ ਟੀਮ ਹੁੰਦੀ ਆ ਉਹ ਟੀਮ ਸੀ ਇਹਨਾਂ ਦਾ ਕਰਕੇ ਪ- ਹਾਂ ਉਹ ਕਰ- ਦੇਖ ਕੇ ਇਹਨਾਂ ਦਾ ਪਤਾ ਕਰਕੇ ਇਹਨਾਂ ਨੇ ਆਪਦਾ ਦਿਖਾਇਆ ਸਰਟੀਫਿਕੇਟ ਜੋ ਹੁੰਦਾ ਅਹ, ਡਾਕਟਰੀ ਦਾ।
ਜੀ, ਤੁਸੀਂ ਤਫਤੀਸ਼ ਕਰਕੇ ਫੇਰ ਲੰਘਣ ਜਾ ਰਹੇ ਹੋ ਉਹਨਾਂ ਨੂੰ ਜੀ ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਜੀ ਤੁਸੀਂ, ਇਹ ਮਿਲਟਰੀ ਦੀ ਗੱਡੀ ਹੁਣ ਜਾਣ ਦੇ ਰਹੇ ਨੇ ਕਿਉਂਕਿ ਇਹ ਡਾਕਟਰੀ ਟੀਮ ਦੇ ਵਿੱਚ ਹੈਗੇ ਸੀ। ਇਹ ਮਿਲਟਰੀ ਦੀ ਜਿਹੜੀ ਸੈਨਾ ਹੈਗੀ ਹੈ, ਤਫਤੀਸ਼ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਲੰਘਣ ਦੇ ਦਿੱਤਾ ਕਿਸਾਨਾਂ ਵੱਲੋਂ। ਸੋ ਮੈਡੀਕਲ ਐਮਰਜੈਂਸੀ ਨੂੰ ਹੀ ਜਿਹੜੇ ਕਿਸਾਨ ਹੈਗੇ ਨੇ ਇੱਥੋਂ ਅ, ਗੁਜ਼ਰਨ ਦੇ ਰਹੇ ਨੇ ਜਿਹੜੀ ਗੱਡੀਆਂ ਜਾ ਰਹੀਆਂ ਨੇ।
ਬਾਈ ਪੰਡਾਲ 'ਚ ਬਹਿ ਜਾਓ ਜਾ ਕੇ ਸਾਰੇ ਯਾਰ।